ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਰੱਸੀ ਮੱਚ ਜਾਂਦੀ ਆ, ਉਹਦਾ ਵੱਟ ਨਹੀਂ ਜਾਂਦਾ। ਇਸ ਕਰਕੇ ਅੱਜ ਆਪਾਂ ਗੱਲ ਕਰਦੇ ਹਾਂ ਹਰਜੀਤ ਸਿੰਘ ਰਸੂਲਪੁਰ ਵਾਲੇ ਦੀ। ਆਪਣੇ ਆਪ ਨੂੰ ਉਹ ਸੰਤ ਕਹਾਉਂਦਾ, ਰਾਸ਼ਟਰੀ ਸੰਤ ਦੱਸਦਾ, ਨਿਹੰਗ ਸਿੰਘ ਦੱਸਦਾ, ਇਹਦੇ ਨਾਲ ਆਪਣਾ ਕੋਈ ਮਤਲਬ ਨਹੀਂ। ਉਹ ਰਾਸ਼ਟਰੀ ਸੰਘ ਸੰਤ ਕਹੇ, ਉਹ ਆਰ ਐਸ ਐਸ ਦਾ ਸੰਤ ਕਹੇ, ਉਹ ਬੀਜੇਪੀ ਦਾ ਸੰਤ ਕਹੇ, ਉਹ ਜੋ ਮਰਜ਼ੀ ਲਾਈ ਜਾਵੇ ਆਪਣੇ ਨਾਮ ਦੇ ਪਿੱਛੇ ਅੱਗੇ, ਇਹਦੇ ਨਾਲ ਕੋਈ ਮਤਲਬ ਨਹੀਂ। ਪਰ ਤੁਹਾਨੂੰ ਉਹਦੀ ਬੋਲੀ ਮੈਂ ਸੁਣਾ ਦੇਵਾਂ, ਉਹਦਾ ਗੁੰਡਾਗਰਦੀ ਮੈਂ ਸੁਣਾ ਦੇਵਾਂ, ਅੱਜ ਉਹ ਕਿਵੇਂ ਗੁੰਡਾਗਰਦੀ ਕਰ ਰਿਹਾ। ਦੇਖੋ, ਜਦੋਂ ਦਾ ਮਾਮਲਾ ਜਿਹੜਾ ਆ ਕਮਲ ਕੌਰ ਦਾ ਜਿਹੜਾ ਮਹਿਰੋਂ ਦੇ ਨਾਲ ਜੁੜਿਆ, ਇਸ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਜੋ ਜੋ ਬਾਬਤ ਉਹਨਾਂ ਦੇ ਬਾਬਤ ਗੱਲਬਾਤ ਚੱਲ ਰਹੀ ਆ ਨਿਹੰਗ ਸਿੰਘਾਂ ਤੇ ਸਿੱਖਾਂ ਦੇ ਵਿਚਾਲੇ ਤੇ ਕੁਝ ਦੂਸਰੇ ਸ਼ਿਵ ਸੈਨਾ ਤੇ ਨਾਲ ਜਿਹੜੇ ਕਿ ਹਰਜੀਤ ਹੋਇਆ, ਬੂਟਾ ਹੋਇਆ ਤੇ ਦੂਜਾ ਮੰਡ ਹੋਇਆ, ਇਹ ਜਿਹੜਾ ਲਾਣਾ ਗਾ ਇਹ ਇੱਕ ਪਾਸੇ ਆ। ਕੋਈ ਨਿਹੰਗ ਸਿੰਘ ਆ, ਰਾਜਾ ਰਾਜ ਸਿੰਘ ਆ, ਉਹਨੇ ਇਹਦੇ ਬਾਬਤ ਡਿਬੇਟ ਦੇ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਆ। ਉਸ ਤੋਂ ਬਾਅਦ ਨਿਹੰਗ ਰਾਜਾ ਰਾਜ ਸਿੰਘ ਨੇ ਜਿਹੜਾ ਇੱਕ F I F I R ਦੀ ਜਿਹੜੀ ਕਾਪੀ ਦਿਖਾਈ ਆ ਕਿ ਇਹਦੇ ਉੱਤੇ ਭਾਈ ਤਿੰਨ ਸੌ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਦਰਜ ਆ ਬਲਾਤਕਾਰ ਦਾ, ਤੇ ਇਹ ਕਹਿ ਰਿਹਾ ਕਿ ਮੈਨੂੰ ਉਹ ਜਾਣਬੁੱਝ ਕੇ ਬਦਨਾਮ ਕਰ ਰਿਹਾ। ਗੱਲ ਚੱਲੀ ਸੀ ਇੱਥੋਂ, ਤੇ ਉਧਰੋਂ ਰਾਜਾ ਰਾਜ ਸਿੰਘ ਨੇ ਵੀਡੀਓ ਪਾਤੀ ਤੇ ਇੱਧਰੋਂ ਪਾਤੀ ਹਰਜੀਤ ਸਿੰਘ ਰਸੂਲਪੁਰ ਨੇ। ਗੱਲ ਜਾਣੀ ਕਿ ਦੋਨਾਂ ਦੀ ਗੱਲ ਉੱਥੇ ਮੁੱਕ ਗਈ ਸੀ। ਉਹਨੇ ਸ਼ਬਦੀ ਹਮਲੇ ਕਰ ਦਿੱਤੇ, ਉਸਨੇ ਸ਼ਬਦੀ ਹਮਲੇ ਕਰ ਦਿੱਤੇ। ਅੱਗੇ ਗੱਲ ਦੱਸਦਿਆਂ ਤੁਹਾਨੂੰ ਇੱਕ ਨਵੀਂ ਵੀਡੀਓ ਹੋਰ ਆ, ਹੰਕਾਰ, ਮੈਂ ਹੰਕਾਰ ਦੀ ਗੱਲ ਦੱਸਦਾ। ਤੇ ਹੁਣ ਮੈਂ ਇਹ ਕਹਿੰਦਾ ਗਾ ਕਿ ਮੈਨੂੰ ਵੀ ਸਿਕਿਉਰਿਟੀ ਭਾਲਦਾ ਏ ਹਰਜੀਤ ਸਿੰਘ ਕਿ ਮੈਨੂੰ ਜਿਹੜਾ ਜੈਡ ਸੁਰੱਖਿਆ ਦਿੱਤੀ ਜਾਵੇ ਸਿਕਿਉਰਿਟੀ। ਇਹ ਸਿਕਿਉਰਿਟੀ ਕਿਤੋਂ ਭਾਲਦਾ? ਬੀਜੇਪੀ ਤੋਂ, ਮੋਦੀ ਤੋਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹ ਆਰ ਐਸ ਐਸ ਦਾ ਜਿਹੜਾ ਇਹ ਬੰਦਾ ਸੱਦਿਆ ਹੋਇਆ ਹੈਗਾ ਪੰਜਾਬ ਦੇ ਵਿੱਚ, ਇਹ ਬੀਜੇਪੀ ਦਾ ਏਜੰਟ ਆ। ਹੁਣ ਤੁਹਾਨੂੰ ਮੈਂ ਇਸ ਦੀਆਂ ਇਹ ਸਿਕਿਉਰਿਟੀ ਭਾਲਦਾ, ਭਾਈ ਇਹਨੂੰ ਸਿਕਿਉਰਿਟੀ ਦੇ ਦਿਓ। ਕਿਉਂ ਐਵੇਂ ਸਿਕਿਉਰਿਟੀ ਲੈ ਕੇ? ਇਹਨੇ ਪਤਾ ਹੀ ਆ ਸਿੱਖਾਂ ਦੇ ਖਿਲਾਫ ਤਾਂ ਹੋਰ ਵੀ ਮੰਦਾ ਬੋਲਣਾ, ਚਲੋ ਅੱਜ ਵੀ ਬੋਲੀ ਜਾਂਦਾ ਗਾ, ਇਹਨਾਂ ਲੋਕਾਂ ਨੇ ਬੋਲਦੇ ਰਹਿਣਾ। ਮੈਂ ਅੱਜ ਦੀ ਇੱਕ ਵੀਡੀਓ ਸੁਣਾਉਣਾ ਸੁਣਾਉਣਾ ਤੁਹਾਨੂੰ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਮੇਰਾ ਦੇਖੋ ਕਿਸੇ ਦੇ ਨਾਲ ਨਿੱਜੀ ਸੰਬੰਧ ਨਹੀਂ, ਪਰ ਜਦੋਂ ਗੱਲ ਸਿੱਖ ਕੌਮ ਤੇ ਆਉਂਦੀ ਆ ਤੇ ਉਦੋਂ ਭਾਈ ਜ਼ਰੂਰ ਗੁੱਸਾ ਆਉਂਦਾ, ਤੇ ਉਦੋਂ ਇਹਨਾਂ ਬਾਰੇ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਕਰਨੀਆਂ ਪੈਂਦੀਆਂ ਨੇ ਅੱਕ ਕੇ, ਕਿ ਲੋਕ ਕਿੱਧਰ ਨੂੰ ਜਾ ਰਹੇ ਆ, ਕੀ ਆਪਣੇ ਆਪ ਨੂੰ ਦਰਸਾਉਂਦੇ ਆ। ਤੇ ਇਹਦੀ ਇੱਕ ਤੁਹਾਨੂੰ ਮੈਂ ਵੀਡੀਓ ਸੁਣਾ ਦੇਵਾਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਛੋਟਾ ਜਿਹਾ ਤਜਰਬਾ ਕੀਤਾ ਸੀਗਾ, ਦੇਖਦਾ ਸੀਗਾ ਕਿੰਨਾ ਕੁ ਸਕਸੈਸਫੁਲ ਹੁੰਦਾ, ਕਿੰਨਾ ਕੁ ਉਹਦਾ ਅਸਰਦਾਰ ਹੁੰਦਾ, ਦਮਦਾਰ ਹੁੰਦਾ। ਤੇ ਉਹੀ ਗੱਲ ਹੋਈ, ਸਕਸੈਸ ਹੋਇਆ, ਕਾਮਯਾਬ ਹੋਏ। ਕਿਉਂਕਿ ਇੱਕ ਕਹਾਵਤ ਆ, ਕਹਿੰਦੇ ਸੌ ਹੱਥ ਰੱਸਾ ਸਿਰੇ ਤੇ ਗੰਢ। ਜਦੋਂ ਕਿਸੇ ਇਨਸਾਨ ਨੂੰ ਕੋਈ ਸਿਆਣਾ ਬੰਦਾ ਮਿਲ ਜਾਏ, ਪਰਮੇਸ਼ਵਰ ਉਹਨੂੰ ਬੁੱਧੀ ਮਿਲ ਜਵੇ, ਫਿਰ ਉਹ ਸਮਝ ਜਾਂਦਾ ਕਿ ਮੇਰਾ ਨੁਕਸਾਨ ਕਿੰਨਾ ਹੋ ਰਿਹਾ। ਤੇ ਰਾਜਾ ਰਾਜ ਸਿੰਘ ਨੇ ਜਿਹੜਾ ਕੱਲ੍ਹ ਕੋਈ ਵੀਡੀਓ ਜਾਰੀ ਨਹੀਂ ਕੀਤੀ, ਤੇ ਮੈਨੂੰ ਲੱਗਦਾ ਕਿਸੇ ਸਿਆਣਪ ਬੰਦੇ ਨੇ, ਸਿਆਣੇ ਬੰਦੇ ਨੇ ਉਹਨੂੰ ਸੁਮੱਤ ਬਖਸ਼ੀ ਹੈ, ਜਿਹਦੇ ਕਾਰਨ ਅੱਜ ਦਾ ਟਕਰਾਅ ਜਿਹੜਾ ਮੈਂ ਇੰਤਜ਼ਾਰ ਕਰਦਾ ਸੀ ਕਿ ਅੱਗੇ ਤੇ ਕੋਈ ਜਵਾਬ ਆਵੇ, ਕੋਈ ਪਲਟਵਾਰ ਕਰੇ, ਕੋਈ ਸਾਨੂੰ ਹਿੱਕ ਤਾਣ ਕੇ ਚੈਲੰਜ ਕਰੇ, ਪਰ ਅਜਿਹਾ ਨਹੀਂ ਹੋਇਆ। ਜਿਹਦੇ ਕਰਕੇ ਮੈਂ ਇਹੀ ਕਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਜੇ ਕੋਈ ਦਾਸ ਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਕੋਈ ਦਿੱਕਤ ਨਹੀਂ ਹੈ। ਹਰਜੀਤ ਸਿੰਘ ਹਮੇਸ਼ਾ ਸੱਚ ਨਾਲ ਖੜਾ, ਸੱਚ ਦੇ ਲਈ ਮਰ ਜਾਏਗਾ, ਪਰ ਡਰਦਾ ਨਹੀਂ ਨਾ ਡਰਾਉਂਦਾ। ਪਰ ਇੱਕ ਗੱਲ ਜ਼ਰੂਰ ਹੈ, ਕਾਨੂੰਨ ਦੇ ਵਿੱਚ ਰਹਿ ਕੇ ਹਰ ਕਾਰਵਾਈ ਕਰਾਂਗਾ, ਹਰ ਪੱਖ ਤੋਂ ਮਜ਼ਬੂਤ ਰੱਖਾਂਗੇ। ਪਰ ਗੁਰਸਿੱਖੀ ਲਈ, ਪੰਜਾਬ ਲਈ ਜੋ ਤੁਸੀਂ ਇਸ ਬਾਣੇ ਨੂੰ ਕਲੰਕਿਤ ਕਰ ਰਹੇ ਆ, ਉਹਦੇ ਦਾਗ ਧੋਣ ਦੀ ਹਮੇਸ਼ਾ ਮੇਰੀ ਕੋਸ਼ਿਸ਼ ਇਸੇ ਤਰ੍ਹਾਂ ਰਹੇਗੀ। ਪਰ ਮੈਂ ਆਪਣੇ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ, ਤੇਰੀਆਂ ਹੁਣ ਤੱਕ ਗੱਲਾਂ ਦਾ ਜਵਾਬ ਹੀ ਦਿੱਤਾ ਹੈ। ਅਗਰ ਕਿਸੇ ਹੋਰ ਨੂੰ ਖਾਜ ਹੁੰਦੀ ਹੋਵੇ, ਉਹ ਵੀ ਆਪਣੀ ਖਾਜ ਮਿਟਵਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈ।
ਸੁਣ ਲਈ ਵੀਡੀਓ ਜੀ। ਇਹ ਲੋਕ ਨੇ ਇੱਕ ਪਾਸੇ ਤਾਂ ਆਪਣੇ ਆਪ ਨੂੰ ਸੰਤ ਕਹਿੰਦੇ ਆ ਤੇ ਦੂਸਰੇ ਪਾਸੇ ਗੁੰਡਾ। ਜੇਕਰ ਕਹਿੰਦਾ ਉਹ ਮੈਂ ਕਹਿੰਦਾ ਇੰਤਜ਼ਾਰ ਕਰ ਰਿਹਾ ਸੀ ਟਕਰਾ ਲਈ, ਮੈਂ ਕਹਿੰਦਾ ਤਿਆਰ ਬੈਠਾ ਸੀ ਪਰ ਉਹ ਨਹੀਂ ਆਇਆ। ਇਹ ਲੋਕ ਚਾਹੁੰਦੇ ਇਹ ਇਸੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਤੇ ਸਿੱਖਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ, ਸਿੱਖਾਂ ਉੱਪਰ ਇੰਨੇ, ਤਾਂ ਇਹ ਲੋਕ ਸਫਲ ਹੋ ਸਕਣ ਆਪਣੀਆਂ ਰੋਟੀਆਂ ਸੇਕਣ ਦੇ ਲਈ। ਦੇਖੋ, ਸਾਡਾ ਇਹਦੇ ਨਾਲ ਕੋਈ ਮਸਲਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਪਰ ਜਦੋਂ ਕਹਿ ਰਿਹਾ ਕਿ ਮੈਂ ਨਕਲੀ ਨਿਹੰਗਾਂ ਨੂੰ, ਮੈਂ ਫਲਾਨਿਆਂ ਨੂੰ ਮੈਂ ਸੁਧਾਰ ਕੇ ਛੱਡੂੰਗਾ, ਮੈਂ ਸੱਚ ਦੇ ਨਾਲ ਖੜ੍ਹਾ, ਵੀ ਕਿਹੜਾ ਸੱਚ ਆ ਭਾਈ ਤੂੰ ਐਂ ਤਾਂ ਦੱਸ ਦੇ ਕਿ ਜਿਹੜਾ ਕੋਈ ਗੰਦ ਪਾਉਂਦਾ ਸਮਾਜ ਦੇ ਵਿੱਚ ਤੂੰ ਉਹਦੇ ਨਾਲ ਖੜ੍ਹਾ, ਜਿਹੜਾ ਕੋਈ ਗੰਦ ਬੋਲਦਾ ਸਮਾਜ ਦੇ ਵਿੱਚ ਪਵਾੜਾ ਪਾਉਂਦਾ ਤੂੰ ਉਹਦੇ ਨਾਲ ਖੜ੍ਹਾ। ਸੱਚ ਤਾਂ ਦੱਸ ਦੇ ਕਿ ਸੱਚ ਕਿਹੜਾ ਇਹਨਾਂ ਦੇ ਵਿੱਚੋਂ।
ਤੇ ਮੈਨੂੰ ਲੱਗਦਾ ਜੇਕਰ ਮੱਸੇ ਰੰਗੜ ਵੇਲੇ ਇਹ ਬੰਦਾ ਜਾਂ ਇਹੋ ਜਿਹੇ ਕੁਝ ਹੋਰ ਬੰਦੇ ਜਿਉਂਦੇ ਹੁੰਦੇ ਤਾਂ ਇਹਨਾਂ ਨੇ ਕਹਿਣਾ ਸੀ, ਉੱਥੇ ਕਿਹੜਾ ਜਾ ਕੇ ਕੋਈ ਪਿੰਡਾਂ ਵਾਲੇ ਵੀ ਤੁਸੀਂ ਨਾ ਦੇਖੋ, ਉੱਥੇ ਕੰਜਰੀਆਂ ਨੱਚਦੀਆਂ, ਉਹ ਜਿਹੜਾ ਮੱਸਾ ਰੰਗੜ ਨਚਾਉਂਦਾ, ਤੁਸੀਂ ਨਾ ਦੇਖੋ, ਤੁਹਾਨੂੰ ਕੀ ਪ੍ਰੋਬਲਮ ਆ? ਇਹਦੇ ਜਾਇਜ਼ ਜੇ ਬੋਲ ਆ, ਤੁਹਾਨੂੰ ਕੀ ਪ੍ਰੋਬਲਮ ਆ ਇਹਦੀ? ਤੁਸੀਂ ਦੇਖੋ ਨਾ ਦੇਖੋ, ਹਰਜੀਤ ਸਿੰਘ ਦੇਖਦਾ ਨਹੀਂ ਇਹ ਕੰਜਰੀਆਂ ਨਾਚ, ਤੁਸੀਂ ਨਾ ਦੇਖੋ। ਤੇ ਦੂਸਰੇ ਪਾਸੇ ਜੇ ਇੰਦਰਾ ਗਾਂਧੀ ਮਾਰ ਦਿੱਤੀ, ਜੇ ਇੱਧਰ ਦੂਸਰੀ ਆ ਜਿਹੜੀ ਹੁਣ ਜੋ ਮਰੀ ਆ ਕੰਚਨ ਕੁਮਾਰੀ, ਚਲ ਜੋ ਵੀ ਆ, ਆਪਾਂ ਕਹਿੰਦੇ ਆ ਕਿ ਮਾੜਾ ਹੋਇਆ। ਹੁਣ ਜੇਕਰ ਇਹ ਇਹ ਬੰਦੇ ਕਹਿੰਦੇ ਆ ਕਿ ਕੁੜੀ ਮਾਰ ਤੇ ਨੜੀ ਮਾਰ ਇੱਕ ਬਰਾਬਰ ਆ, ਫਿਰ ਤਾਂ ਭਾਈ ਇੰਦਰਾ ਨੂੰ ਵੀ ਤੁਸੀਂ ਉਸੇ ਵੱਟੇ ਦੇ ਵਿੱਚ ਪਾ ਲਓ। ਫਿਰ ਤਾਂ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੂੰ ਵੀ ਤੁਸੀਂ, ਤੁਹਾਡੇ ਵਰਗੇ ਲੋਕ ਆ ਜਿਹੜਾ ਉਹ ਉਸ ਤੱਕੜੀ ਦੇ ਵਿੱਚ ਤੋਲੋਗੇ ਤੁਸੀਂ। ਕਹਿਣ ਦਾ ਭਾਵ ਕਿ ਇਹਨਾਂ ਲੋਕਾਂ ਦੇ ਪੂਛ ਨੂੰ ਪਤਾ ਨਹੀਂ ਕਿਉਂ ਅੱਗ ਲੱਗੀ ਆ, ਪਤਾ ਨਹੀਂ ਕਿਉਂ ਇਹ ਲੋਕ ਟੱਕਰ ਲੈਣਾ ਚਾਹੁੰਦੇ ਆ ਸਿੱਖ ਕੌਮ ਦੇ ਨਾਲ, ਮਾਹੌਲ ਪੰਜਾਬ ਦਾ ਵਿਗਾੜਨਾ ਚਾਹੁੰਦੇ ਆ, ਕਿਉਂਕਿ ਇਹ ਲੋਕ ਨੇ ਜਿਹੜੇ ਇਹ ਕਿਤੇ ਨਾ ਕਿਤੇ ਤਾਂ ਜਾ ਕੇ ਗੱਲ ਬੋਲਦੇ ਆ ਨਾ, ਐਵੇਂ ਤਾਂ ਬੰਦਾ ਬੋਲਦਾ ਨਹੀਂ। ਜੇ ਪਿੱਛੇ ਕੋਈ ਧਿਰ ਖੜੀ ਹੋਵੇ, ਪਿੱਛੇ ਜੇ ਕੋਈ ਬੰਦਾ ਖੜਾ ਹੋਵੇ ਤੇ ਉਹ ਬੰਦਾ ਉਸ ਕਰਕੇ ਬੋਲਦਾ ਗਾ। ਇਸ ਕਰਕੇ ਜਿਹੜਾ ਇਹ ਹਰਜੀਤ ਸਿੰਘ ਜਾਂ ਹੋਰ ਸਿੰਘ ਨੇ ਜਿਹੜੇ ਕੌਮ ਦੇ ਲਈ ਜਿਨ੍ਹਾਂ ਜਿਨ੍ਹਾਂ ਨੇ ਆਪਾ ਵਾਰਿਆ, ਉਹਨਾਂ ਦੇ ਖਿਲਾਫ ਬੋਲਦਾ। ਤੁਸੀਂ ਸਿੱਖਾਂ ਦੇ ਕਦੇ ਧਾਰਮਿਕ ਸਥਾਨ ਤੇ ਇਹਨੂੰ ਜਾਂਦਾ ਨਹੀਂ ਵੇਖਿਆ ਹੋਣਾ, ਪਰ ਹਿੰਦੂਆਂ ਦੇ ਹਰ ਸਥਾਨ ਤੇ ਨਹੀਂ ਤੁਸੀਂ ਵੇਖਿਆ ਹੋਣਾ। ਅਸੀਂ ਇਹ ਨਹੀਂ ਕਹਿੰਦੇ ਕਿ ਤੂੰ ਹਿੰਦੂਆਂ ਦੇ ਨਾਂ ਜਾਂ ਮੁਸਲਮਾਨਾਂ ਦੇ ਨਾਂ ਜਾਂ ਬੋਧੀਆਂ ਦੇ ਨਾਂ ਜਾਂ ਜੈਨੀਆਂ ਦੇ, ਪਰ ਸਿੱਖ ਕੌਮ ਦੀ ਇੱਕ ਮਰਜ਼ਾਦਾ ਗਈ, ਖਾਲਸੇ ਦੀ ਇੱਕ ਮਰਜ਼ਾਦਾ ਗਈ। ਵੱਖਰਾ ਜਦੋਂ ਤਿਆਰ ਪੰਥ ਕੀਤਾ ਦਸ਼ਮੇਸ਼ ਪਿਤਾ ਨੇ, ਉਹਨੇ ਕਿਹਾ ਕਿ ਸਭ ਸਿੱਖ ਨੂੰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਡਾ ਅੱਜ ਤੋਂ ਬਾਅਦ ਗੁਰੂ ਸਾਡਾ ਪ੍ਰਗਟ ਦੇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ। ਅਸੀਂ ਕਿਸੇ ਦੇ ਉਪਾਸਕ ਨਹੀਂ, ਨਾ ਅਸੀਂ ਕਿਸੇ ਨੂੰ ਮਾੜਾ ਕਹਿੰਦੇ ਆ। ਸਾਰੇ ਧਰਮ ਆਪਣੇ ਥਾਂ ਤੇ ਸਭ ਚੰਗੇ ਨੇ, ਪਰ ਸਿੱਖ ਦੇ ਲਈ ਸਿਰਫ ਆਪਣਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਅੱਗੇ ਉਹ ਸਿਰ ਨਹੀਂ ਨਿਮਾ ਸਕਦਾ। ਪਰ ਹਰਜੀਤ ਵਰਗੇ ਤਾਂ ਇਕੱਲੇ ਸਿਰ ਕੀ ਤਾਂ ਲੰਬੇ ਪਏ ਫਿਰਦੇ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਇਹ ਬੰਦੇ ਕੌਣ ਨੇ, ਕੌਣ ਨੇ ਜਿਹੜੇ ਪੰਜਾਬ ਦੇ ਵਿੱਚ ਪਵਾੜਾ ਪਾਉਣਾ ਚਾਹੁੰਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।